ਸਤਿ ਸ਼੍ਰੀ ਅਕਾਲ ਸਾਰਿਆਂ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਟਾਰ ਜੁੜ ਕੇ ਚੱਲਦਾ ਫਿਰਦਾ ਪਰ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ। ਦੱਸਦੇ ਕਿ ਅੱਜ ਪੱਚੀ ਅਪ੍ਰੈਲ ਹੋ ਚੁੱਕੀ ਹੈ। ਅੱਜ ਜੋ ਕਿ ਕਿਤੇ ਕਿਤੇ ਮੀਂਹ ਪੈਣ ਦੇ ਆਸਾਰ ਨੇ, ਕੱਲ੍ਹ ਛੱਬੀ ਨੂੰ ਪੈਣ ਦੇ ਆਸਾਰ ਨੇ, ਜੋ ਦੁਪਹਿਰ ਵੇਲੇ ਕਿਤੇ ਬੱਦਲ ਬਣ ਸਕਦਾ। ਜੇਕਰ ਦੁਪਹਿਰ ਤੱਕ ਧੁੱਪ ਲੱਗ ਗਈ ਤਾਂ ਬਾਅਦ ਗਰਜ ਚਮਕ ਨਾਲ ਛਰਾਟੇ ਮੀਂਹ ਦੇ ਪੈ ਸਕਦੇ ਨੇ, ਜਿਸ ਨਾਲ ਗੜੇਮਾਰੀ ਹੋਣ ਦੇ ਆਸਾਰ ਬਣੇ ਹੋਏ ਨੇ। ਸੋ ਕੱਚੇ ਵੀ ਇਹ ਸਭ ਕੁਦਰਤ ਜਾਣੀ ਜਾਣ ਹੈ। ਜੇਕਰ ਤੁਹਾਡੀਆਂ ਫਸਲਾਂ ਕੱਟੀਆਂ ਹੋਈਆਂ ਨੇ ਤਾਂ ਮੰਡੀਆਂ ਵਿੱਚ ਪਈਆਂ ਤਾਂ ਉਸਨੂੰ ਢੱਕ ਲਓ। ਉਸ ਤੋਂ ਬਾਅਦ ਮੀਂਹ ਦੇ ਦੌਰ ਨੇ ਉਸਨੂੰ ਜੋ ਕਿ ਰੋਕਣਾ। ਇੱਕ ਤਾਂ ਗਰਮੀ ਵਧੇਗੀ, ਜੇਕਰ ਦੁਪਹਿਰ ਤੱਕ ਧੁੱਪ ਲੱਗ ਗਈ ਤਾਂ ਗਰਜ ਚਮਕ ਨਾਲ ਬੱਦਲ ਬਣਨਗੇ, ਮੀਂਹ ਦੇ ਨਾਲ ਕਿਤੇ ਕਿਤੇ ਗੜੇਮਾਰੀ ਹੋਵੇਗੀ। ਉਸ ਤੋਂ ਬਾਅਦ ਕੀ ਪੂਰੇ ਦੇ ਪ੍ਰਭਾਵ ਨਾਲ ਚੱਲਣਗੇ, ਜਿਸ ਨਾਲ ਹੋ ਸਕਦਾ ਕਿ ਤਾਪਮਾਨ ਵਧਣ ਕਰਕੇ ਨਮੀ ਮਾਤਰਾ ਵਧੇ, ਇਸ ਨਾਲ ਵਧੀ ਹੋਈ ਨਮੀ ਕਰਕੇ ਜੋ ਕਿ ਦੁਪਹਿਰ ਵੇਲੇ ਹੀਟ ਸੈੱਲ ਬਣਨਗੇ। ਜਿਸ ਤੋਂ ਬਾਅਦ ਇੱਕ ਮਈ ਨੂੰ ਇੱਕ ਮਈ ਤੋਂ ਲੈ ਕੇ ਅੱਠ ਮਈ ਤੱਕ ਦੋ ਵਾਰੀ ਮੀਂਹ ਦੇ ਦੌਰ ਲੱਗਣਗੇ, ਹਨੇਰੀ ਦੇ ਦੌਰ ਲੱਗਣਗੇ, ਜਿਸ ਨਾਲ ਵਧੀਆ ਮੀਂਹ ਦਾ ਸਪੈਲ ਲੱਗੇਗਾ, ਤਾਪਮਾਨ ਜੋ ਕਿ ਕਾਬੂ ਵਿੱਚ ਰਹਿਣਗੇ। ਹੁਣ ਤਾਪਮਾਨ ਲਗਭਗ ਨੇ ਚਾਲੀ ਤੱਕ ਬਣੇ ਹੋਏ ਲਗਭਗ, ਉਹ ਹੁਣ ਘੱਟ ਕੇ ਚੌਂਤੀ ਪੈਂਤੀ ਤੱਕ ਆ ਜਾਣਗੇ। ਸੋ ਬਾਕੀ ਇਹ ਕੁਦਰਤ ਕੁਦਰਤ ਜਾਣੀ ਜਾਣ, ਕਦੇ ਕਦੇ ਮੀਂਹ ਹੋਵੇ, ਕਦੇ ਕਦੇ ਜੋ ਕਿ ਉਹ ਮੀਂਹ ਮੀਂਹ ਸਾਫ਼, ਮੌਸਮ ਸਾਫ਼ ਹੋਵੇਗਾ। ਇਸੇ ਹੀ ਅਪਡੇਟ ਅਸੀਂ ਬਾਅਦ ਵਿੱਚ ਸਾਂਝੀ ਕਰਾਂਗੇ, ਕਿਤੇ ਕਿਤੇ ਮੀਂਹ ਹੈ ਜਾਂ ਕਿਤੇ ਕਿਤੇ ਸਾਫ਼ ਹੈ ਮੌਸਮ। ਤੋਂ ਬਾਕੀ ਦੇਖਦੇ ਹਾਂ ਕੀ ਬਣਦਾ। ਇਹ ਜੋ ਕਿ ਪੱਛਮੀ ਸਿਸਟਮ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਲਗਭਗ ਚਾਰ ਮਈ ਨੂੰ, ਇਸ ਨਾਲ ਜ਼ਿਆਦਾ ਹਨੇਰੀ ਮੀਂਹ ਆਉਣ ਦੇ ਆਸਾਰ ਨੇ। ਉਦੋਂ ਜੋ ਕਿ ਪਹਾੜੀ ਇਲਾਕਿਆਂ ਵਿੱਚ ਵਧੀਆ ਮੀਂਹ ਦਾ ਦੌਰ ਲੱਗੇਗਾ, ਬਰਫ਼ ਦਾ ਦੌਰ ਲੱਗੇਗਾ, ਇਸ ਨਾਲ ਠੰਡ ਵਿੱਚ ਹਲਕਾ ਜਿਹਾ ਵਾਧਾ ਹੋਵੇਗਾ। ਅਤੇ ਦੋ ਲੋਕ ਘੁੰਮਣ ਦੇ ਸ਼ੌਕੀਨ ਹੈ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਅਤੇ ਜਿਹੜੀ ਪਹਾੜੀ ਇਲਾਕੇ ਵਿੱਚ ਜਾ ਜਾ ਸਕਦੇ ਹੋ। ਬਾਕੀ ਕਰਦੇ ਹਾਂ ਅਪਡੇਟ ਸਾਂਝੀ ਵੀ ਕੀ ਕੀ ਹੈ, ਕੀ ਹਿਸਾਬ ਹੈ ਜਾਂ ਕੀ ਹਨੇਰੀ ਹੈ, ਸਭ ਕੁਝ। ਧੰਨਵਾਦ।